Kareena Kapoor ਨੇ ਖੋਲ੍ਹਿਆ ਰਾਜ਼, ਆਖਿਰਕਾਰ ਕਿਉਂ ਇਹ ਐਕਟਰੈਸ ਨਹੀਂ ਕਰਦੀ ਹੈ ਇੰਟੀਮੇਟ ਸੀਨ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bollywood ਦੀ Bebo ਯਾਨੀ ਕਿ Kareena Kapoor ਦੇ ਬਾਰੇ, ਜੋ ਕਿ ਇੰਡਸਟਰੀ ਦੇ ਵਿੱਚ ਲਗਭਗ 25 ਸਾਲਾਂ ਤੋਂ ਕੰਮ ਕਰ ਰਹੀ ਹੈ। ਉਹਨਾਂ ਦੀ ਅਦਾਕਾਰੀ ਤੋਂ ਲੈ ਕੇ ਉਹਨਾਂ ਦੇ ਐਕਸਪ੍ਰੈਸ਼ਨਸ ਤੇ ਬਹੁਤ ਸਾਰੇ ਅਜਿਹੇ ਕਿਰਦਾਰ ਹੈ ਜਿਨ੍ਹਾਂ ਕਰਕੇ Kareena Kapoor ਨੂੰ ਅੱਜ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। Kareena Kapoor ਦੇ ਕਿਰਦਾਰ ਗੀਤ ਤੇ ਪੂ ਕਰਕੇ ਉਹਨਾਂ ਨੂੰ ਕਾਫੀ ਪਪੂਲੈਰਿਟੀ ਮਿਲੀ ਸੀ। ਅੱਜ ਦੀ ਕੁੜੀਆਂ ਵੀ ਉਹਨਾਂ ਦੇ ਇਹਨਾਂ ਕਿਰਦਾਰਾਂ ਦੇ ਕਰਕੇ ਕਾਫੀ ਉਹਨਾਂ ਦੇ ਦੀਵਾਨੀਆਂ ਨੇ। ਇੱਕ ਫਿਲਮ ਸੀ ਉਹਨਾਂ ਦੀ ਆਈ ਚਮੇਲੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸੈਕਸ ਵਰਕਰ ਵਜੋਂ ਕੰਮ ਕੀਤਾ ਗਿਆ ਸੀਗਾ। ਇਸ ਕਿਰਦਾਰ ਨੂੰ ਨਿਭਾਇਆ ਗਿਆ ਸੀ, ਜਿੱਥੇ Kareena Kapoor ਦੀ ਕਾਫੀ ਤਾਰੀਫ ਵੀ ਕੀਤੀ ਗਈ ਸੀ। ਅੱਜ ਅਸੀਂ ਗੱਲ ਕਰਾਂਗੇ ਕਿ Kareena Kapoor ਖਾਨ ਫਿਲਮਾਂ ਦੇ ਵਿੱਚ ਇੰਟੀਮੇਟ ਸੀਨ ਕਰਨ ਤੋਂ ਕਿਉਂ ਕਤਰਾਉਂਦੇ ਨੇ ਜਾਂ ਫਿਰ ਇੱਕ ਡਿਸਟੈਂਸ ਜੋ ਆ ਇਹਨਾਂ ਸੀਨਸ ਤੋਂ ਬਣਾ ਕੇ ਰੱਖਦੇ ਨੇ। Kareena Kapoor ਖਾਨ ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿੱਥੇ ਖਾਸ ਗੱਲਬਾਤ ਕਰਦਿਆਂ ਉਹਨਾਂ ਨੇ ਇੰਟੀਮੇਟ ਸੀਨਸ ਦੇ ਬਾਰੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਕਦੇ ਵੀ ਅਜਿਹੇ ਦ੍ਰਿਸ਼ ਤੋਂ ਸਹਿਜ ਨਹੀਂ ਰਹੀ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਸੈਕਸ ਵਰਕਰ ਜਾਂ ਕਾਮੁਕਤਾ ਨੂੰ ਮਨੁੱਖੀ ਅਨੁਭਵ ਵਜੋਂ ਨਹੀਂ ਦੇਖਦੇ। ਸਕਰੀਨ ਉੱਤੇ ਦਿਖਾਉਣ ਤੋਂ ਪਹਿਲਾਂ ਸਾਨੂੰ ਇਸ ਨੂੰ ਇਸ ਤਰ੍ਹਾਂ ਦੇਖਣਾ ਪਵੇਗਾ ਅਤੇ ਇਸ ਦੀ ਰਿਸਪੈਕਟ ਕਰਨੀ ਪਵੇਗੀ। ਜਦੋਂ ਕਰੀਨਾ ਤੋਂ ਇੰਟੀਮੇਟ ਸੀਨਸ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ, ਮੈਂ ਪਰਸਨਲੀ ਮੈਨੂੰ ਲੱਗਦਾ ਹੈ ਕਿ ਕਹਾਣੀ ਨੂੰ ਅੱਗੇ ਵਧਾਉਣ ਦੇ ਲਈ ਅਜਿਹੇ ਸੀਨਸ ਦਿਖਾਉਣਾ ਜ਼ਰੂਰੀ ਨਹੀਂ ਹੁੰਦਾ। ਮੈਨੂੰ ਨਹੀਂ ਲੱਗਦਾ ਹੈ ਕਿ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਕਹਾਣੀ ਦੇ ਵਿੱਚ ਦਿਖਾਉਣਾ ਬਹੁਤ ਜ਼ਰੂਰੀ ਹੈ। ਮੈਨੂੰ ਪਰਦੇ ਉੱਤੇ ਅਜਿਹਾ ਕਰਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਹੈ। ਮੈਂ ਕਦੇ ਅਜਿਹਾ ਨਹੀਂ ਵੀ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਇਹ ਪੂਰੇ ਵਿਚਾਰ ਨੂੰ ਦੇਖਣ ਦੇ ਲਈ ਸਾਡਾ ਤਰੀਕਾ ਜੋ ਆ ਉਸ ਨੂੰ ਥੋੜ੍ਹਾ ਵੱਖ ਹੋਣਾ ਚਾਹੀਦਾ ਹੈ। ਤੁਸੀਂ ਜਾਣਦੇ ਹੋ, ਸਾਨੂੰ ਇਸ ਨੂੰ ਸਕਰੀਨ ਉੱਤੇ ਦਿਖਾਉਣ ਤੋਂ ਪਹਿਲਾਂ ਇਸ ਨੂੰ ਦੇਖਣਾ ਅਤੇ ਇਸ ਦੀ ਰਿਸਪੈਕਟ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ। ਤੇ Kareena Kapoor ਖਾਨ ਦੇ ਵੱਲੋਂ ਇਸ ਟੌਪਿਕ ਦੇ ਉੱਤੇ ਗੱਲਬਾਤ ਕੀਤੀ ਗਈ। ਉੱਥੇ ਜੇ Kareena Kapoor ਦੇ ਵਰਕ ਫਰੰਟ ਦੀ ਗੱਲ ਕਰੀਏ ਤੇ ਆਖਰੀ ਵਾਰ ਉਹਨਾਂ ਨੂੰ ਸਿੰਘਮ ਅਗੇਨ ਦੇ ਵਿੱਚ ਵੇਖਿਆ ਗਿਆ ਸੀ। ਇਹ ਫਿਲਮ ਦੀਵਾਲੀ ਦੇ ਮੌਕੇ ਤੇ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਸੀ। ਰੋਹਿਤ ਸ਼ੈਟੀ ਦੁਆਰਾ ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਸੀ। ਸਿੰਘਮ ਅਗੇਨ ਦੇ ਵਿੱਚ ਵੀ ਅਜੇ ਦੇਵਗਨ, ਰਣਵੀਰ ਸਿੰਘ, ਅਕਸ਼ੇ ਕੁਮਾਰ, ਦੀਪਿਕਾ ਪਾਦੂਕੋਣ, ਟਾਈਗਰ ਸ਼ਰੋਫ ਤੇ ਅਰਜੁਨ ਕਪੂਰ ਮੇਨ ਲੀਡ ਦੇ ਵਿੱਚ ਨਜ਼ਰ ਆਏ ਸੀ ਤੇ ਨਾਲ ਦੀ ਨਾਲ Kareena Kapoor ਖਾਨ ਵੀ ਇਸ ਫਿਲਮ 'ਚ ਨਜ਼ਰ ਆਈ ਸੀ। ਤੇ ਉਹਨਾਂ ਦੀ ਐਕਟਿੰਗ ਨੂੰ ਤਾਂ ਅੱਜ ਦੇ ਬੱਚੇ ਜੋ ਆ, ਅੱਜ ਦੀ ਯੂਥ ਵੀ ਪਸੰਦ ਕਰਦੀ ਹੈ। ਤੇ ਤੁਹਾਨੂੰ Kareena Kapoor ਖਾਨ ਕਿਵੇਂ ਦੀ ਲੱਗਦੀ ਹੈ ਤੇ ਕਿਹੜਾ ਕਿਰਦਾਰ ਉਹਨਾਂ ਦਾ ਸਾਨੂੰ ਸਭ ਤੋਂ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।